ਮੈਂ doctor Jaswinder Singh Dhillon, former Vice Chancellor, Guru Kashi University, ਤੇ ਵਰਲਡ ਪੰਜਾਬੀ ਜਿਹੜੀ ਹੈ ਗਲੋਬਲ ਪੰਜਾਬੀ ਐਸੋਸੀਏਸ਼ਨ ਵੱਲੋਂ ਅੱਜ ਦੇ ਪਵਿੱਤਰ ਦਿਨ ਤੇ, ਰੰਗਾਂ ਦੇ ਤਿਉਹਾਰ ਤੇ ਜਿਹੜਾ ਹੈ ਸਮੂਹ ਦੇਸ਼ ਵਾਸੀਆਂ ਨੂੰ ਮੁਬਾਰਕਾਂ ਦਿੰਦਾ। ਅੱਜ ਦਾ ਜਿਹੜਾ ਪਵਿੱਤਰ ਦਿਨ ਹੈ, ਹੋਲੀ ਦਾ ਦਿਨ, ਨਾ ਕੇਵਲ ਰੰਗਾਂ ਦਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਸਾਂਝੀਵਾਲਤਾ ਦਾ ਤਿਉਹਾਰ ਹੈ, ਰੁੱਤ ਪਰਿਵਰਤਨ ਦਾ ਵੀ ਤਿਉਹਾਰ ਹੈ, ਸਗੋਂ ਅੱਜ ਦਾ ਦਿਨ ਜਿਹੜਾ ਹੈ ਉਹ ਖਾਲਸਾਈ ਪਰੰਪਰਾ ਦੇ ਵਿੱਚ ਜਿਹੜਾ ਹੈ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਜਿਹੜਾ ਹੈ ਉਹ ਅੱਜ ਨਵਾਂ ਸਾਲ ਵੀ ਹੈ। ਸਾਰੇ ਪੰਥਕ ਜਗਤ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਹੋਲੇ ਮੁਹੱਲੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਪਰਮਾਤਮਾ ਕਰੇ ਸਭ ਦੇ ਉੱਤੇ ਗੁਰੂ ਕਿਰਪਾ ਕਰਨ, ਸਰਬੱਤ ਦਾ ਭਲਾ ਹੋਵੇ ਐਂਡ ਸਾਂਝੀਵਾਲਤਾ ਜਿਹੜੀ ਹੈ ਪੰਜਾਬ ਦੀ ਜਿਹੜੀ ਹੈ ਉਹ ਖੁਸ਼ਹਾਲੀ ਦੀ, ਤਰੱਕੀ ਦੀ ਬੁਨਿਆਦ ਬਣੇ ਤੇ ਸਾਰੇ ਹੀ ਸਮਾਜ ਦੇ ਵਿੱਚ ਖੁਸ਼ੀਆਂ ਖੇੜਿਆਂ ਦਾ ਵਾਸਾ ਹੋਵੇ ਐਂਡ ਇੱਕ ਚੰਗਾ ਜਿਹੜਾ ਹੈ ਸਮਾਜ ਜਿਹੜਾ ਹੈ ਉਹ ਸਿਰਜਣ ਵਿੱਚ ਹਰ ਬੰਦਾ ਜਿਹੜਾ ਹੈ ਉਹ ਆਪਣਾ ਯੋਗਦਾਨ ਪਾਵੇ। ਇਹ ਹੋਲੀ ਦਾ ਤਿਉਹਾਰ ਹੈ, ਖੁਸ਼ੀਆਂ ਖੇੜਿਆਂ ਦਾ ਤਿਉਹਾਰ ਹੈ ਤੇ ਇਹਦੇ ਵਿੱਚ ਜਿਹੜੇ ਅਸੀਂ ਕੈਮੀਕਲ ਜਿਹੜੇ ਰੰਗਾਂ ਦੀ ਵਰਤੋਂ ਕਰਦੇ ਹਾਂ, ਇਹ ਸਿਹਤ ਲਈ, ਚਮੜੀ ਲਈ ਬੜੇ ਹੀ ਭਿਆਨਕ ਨੇ। ਇਹ ਮੇਰੀ ਸਾਰੇ ਹੀ ਸਮਾਜ ਨੂੰ, ਸਭ ਨੂੰ ਬੇਨਤੀ ਹੈ ਕਿ ਅਜਿਹੇ ਰੰਗਾਂ ਤੋਂ, ਕੈਮੀਕਲ ਰੰਗਾਂ ਤੋਂ ਗੁਰੇਜ਼ ਕੀਤਾ ਜਾਵੇ ਤੇ ਜਿਹੜੇ ਸਿੰਥੈਟਿਕ ਚੀਜ਼ਾਂ ਨੇ, ਕੈਮੀਕਲ ਚੀਜ਼ਾਂ ਨੇ, ਸਿਹਤ ਲਈ ਖਤਰੇ ਵਾਲੀਆਂ ਚੀਜ਼ਾਂ ਨੇ, ਉਹਨਾਂ ਦੀ ਵਰਤੋਂ ਨਾ ਕੀਤੀ ਜਾਵੇ, ਸਗੋਂ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਖੁਸ਼ੀਆਂ ਖੇੜਿਆਂ ਦੇ ਰੂਪ ਵਿੱਚ ਇਹ ਤਿਉਹਾਰ ਜਿਹੜਾ ਹੈ ਉਹ ਮਨਾਇਆ ਜਾਵੇ।